ਪਿੰਡ ਬਿਧੀਪੁਰ ਬੜੋਏ, ਬਲਾਕ ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ। ਇਸ ਇਲਾਕੇ ਦੇ ਕਿਸਾਨਾਂ ਨੇ ਇਤਫਾਕੇ ਰਾਏ ਨਾਲ ਫੈਸਲਾ ਕੀਤਾ ਕਿ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਉਣੀ। ਜ਼ਿਲ੍ਹਾ ਪ੍ਰਸ਼ਾਸਨ ਨੇ ਵੀ ਸਾਥ ਦਿੱਤਾ, ਮਹਿਕਮਾ ਜ਼ਰਾਇਤ ਵੀ ਨਾਲ ਤੁਰਿਆ ਤੇ ਅੱਜ ਸਥਿਤੀ ਇਹ ਹੈ ਕਿ ਇਸ ਪਿੰਡ ਦੇ ਵਿੱਚ ਪਰਾਲੀ ਨੂੰ ਨਹੀਂ ਅੱਗ ਲਾਈ ਜਾਂਦੀ। ਸਮੁੱਚੀ ਪਰਾਲੀ ਨੂੰ ਸਾਂਭਦੇ ਹੋਏ ਕਣਕ ਦੀ ਬਿਜਾਈ ਘੱਟ ਖਰਚੇ ਨਾਲ, ਬਲਕਿ ਬਗੈਰ ਖਰਚੇ ਤੋਂ ਕੀਤੀ ਜਾ ਰਹੀ ਹੈ ਔਰ ਕਾਮਯਾਬੀ ਨਾਲ ਕੀਤੀ ਜਾ ਰਹੀ ਹੈ। ਔਰ ਇਹ ਇੱਥੇ ਹੀ ਨਹੀਂ ਕਿ ਇਸ ਪਿੰਡ ਦੇ ਕਿਸਾਨਾਂ ਨੇ ਇਸ ਸੋਚ ਨੂੰ ਬਾਕੀ ਕਿਸਾਨਾਂ ਨਾਲ ਵੀ ਸਾਂਝਾ ਕੀਤਾ ਹੈ। ਲਾਗਲੇ ਪਿੰਡਾਂ ਦੇ ਕਿਸਾਨ ਵੀ ਇਸੇ ਵਿਧੀ ਨਾਲ ਪਰਾਲੀ ਨੂੰ ਸੰਭਾਲਣ ਡਏ ਨੇ ਤੇ ਇਲਾਕੇ 'ਚ ਅੱਗ ਨਹੀਂ ਲੱਗਦੀ ਪਈ। ਇਹ ਇਤਫਾਕੇ ਰਾਏ ਸਾਡੇ ਸਾਰੇ ਕਿਸਾਨਾਂ 'ਚ ਲਿਆਉਣ ਦੀ ਜ਼ਰੂਰਤ ਹੈ। ਪਿੰਡ ਦੇ ਵਿੱਚੋਂ ਅਸੀਂ ਇਕੱਠੇ ਮਿਲ ਕੇ ਉਪਰਾਲੇ ਜਦੋਂ ਕਰਾਂਗੇ ਤੇ ਪੂਰੇ ਪਿੰਡ ਦੀ ਆਬੋ ਹਵਾ ਸਾਫ਼ ਸੁਥਰੀ ਹੋਊਗੀ ਤੇ ਨਾਲ ਦੀ ਨਾਲ ਜ਼ਮੀਨ ਦੀ ਉਪਜਾਊ ਸ਼ਕਤੀ ਵੀ ਵਧੇਗੀ।
ਮੈਂ ਸਰਦਾਰ ਅਜੈਬ ਸਿੰਘ, ਪਿੰਡ ਬੜੋਏ, ਜ਼ਿਲ੍ਹਾ ਗੁਰਦਾਸਪੁਰ, ਬਲਾਕ ਧਾਰੀਵਾਲ ਦਾ ਰਹਿਣ ਵਾਲਾ ਹਾਂ। ਅਸੀਂ ਜੀ ਇਹ ਨਵੀਂ ਤਕਨੀਕ ਨਾਲ ਕੰਬਾਈਨ ਤੋਂ ਬਾਅਦ ਕਟਾਈ ਕਰਦੇ ਹਾਂ। ਉਹਦੇ ਤੋਂ ਬਾਅਦ ਅਸੀਂ ਬੀਜ ਖਾਦ ਦਾ ਛੱਟਾ ਦੇ ਦਿੰਦੇ ਹਾਂ। ਉਹਦੇ ਤੋਂ ਬਾਅਦ ਅਸੀਂ ਕਟਰ ਫਰਾ ਦਿੰਦੇ ਹਾਂ। ਉਹ ਤੋਂ ਇੱਕ ਦੋ ਦਿਨ ਬਾਅਦ ਅਸੀਂ ਪਾਣੀ ਨਾਲ ਭਰ ਦਿੰਦੇ ਹਾਂ ਪੈਲੀ। ਸਾਡੀ ਜਿਹੜੀ ਕਣਕ ਜਿਹੜੀ ਆ ਛੇ ਸੱਤ ਦਿਨ ਬਾਅਦ ਬਾਹਰ ਨਿਕਲ ਜਾਂਦੀ ਹੈ। ਇਹਦੇ ਨਾਲ ਸਾਨੂੰ ਇਹ ਬਹੁਤ ਵਧੀਆ ਝਾੜ ਦਿੰਦੀ ਹੈ। ਅਠਾਰਾਂ ਤੋਂ ਉੱਨੀ ਵੀਹ ਕੁਇੰਟਲ ਤੱਕ ਇਹਦੇ ਝਾੜ ਦਿੰਦੀ ਹੈ। ਬਾਈ ਤੇਈ ਤੱਕ ਵੀ ਕਈਆਂ ਪੈਲੀਆਂ ਚੰਗੀਆਂ ਦੇ ਜਾਂਦੀਆਂ ਹਨ। ਅਤੇ ਲੇਕਿਨ ਇਹਦੇ ਨਾਲ ਸਾਨੂੰ ਇਹ ਫਰਕ ਪੈਂਦਾ ਹੈ ਕਿ ਸਾਨੂੰ ਇੱਕ ਹੋਰ ਫਾਇਦਾ ਹੈ ਇਹਦਾ, ਜਵੀ ਵਗੈਰਾ ਉਹ ਨਹੀਂ ਹੁੰਦੀ, ਸਾਨੂੰ ਸਪਰੇਅ ਨਹੀਂ ਕਰਨੀ ਪੈਂਦੀ। ਇਹ ਵੀ ਸਾਨੂੰ ਕੁਝ ਫਾਇਦੇ ਹੋ ਜਾਂਦੇ ਹਨ। ਬਾਕੀ ਜਿੱਥੇ ਦੋ ਢਾਈ ਬੋਰੀਆਂ ਖਾਦ ਦੀਆਂ ਪਾਉਂਦੀਆਂ ਹਨ, ਅਸੀਂ ਡੇਢ ਬੋਰੀ ਵਿੱਚ ਗੁਜ਼ਾਰਾ ਕਰਦੇ ਹਨ। ਪਹਿਲਾ ਪਾਣੀ ਜਦ ਇਹਨੂੰ ਲੱਗ ਜਾਂਦਾ ਹੈ, ਪਰਾਲੀ ਬਿਲਕੁਲ ਥੱਲੇ ਬਹਿ ਜਾਂਦੀ ਹੈ। ਪਰਾਲੀ ਜੋ ਦੂਜੇ ਪਾਣੀ ਨਾਲ ਰੂੜੀ ਦਾ ਕੰਮ ਵੀ ਦਿੰਦੀ ਹੈ, ਪੈਲੀ ਉਪਜਾਊ ਹੁੰਦੀ ਹੈ। ਇੱਕ ਅਸੀਂ ਪ੍ਰਦੂਸ਼ਣ ਤੋਂ ਬਚ ਜਾਂਦੇ ਹਾਂ। ਸਾਡੇ ਪਿੰਡ ਵਿੱਚ ਲਗਭਗ ਅੱਸੀ ਪਰਸੈਂਟ ਕਣਕ ਇੱਦਾਂ ਬੀਜੀ ਗਈ ਹੈ, ਬਾਕੀ ਵੀਹ ਪਰਸੈਂਟ ਹੈਪੀ ਸੀਡਰ ਨਾਲ ਬੀਜੀ ਗਈ ਹੈ। ਸਾਡੇ ਪਿੰਡ ਵਿੱਚ ਅੱਗ ਕਿਸੇ ਜ਼ਿਮੀਂਦਾਰ ਨੇ ਨਹੀਂ ਲਾਈ। ਇਹ ਅਸੀਂ ਸਾਰੇ ਜ਼ਿਮੀਂਦਾਰ ਇਤਫਾਕ ਨਾਲ, ਇਕੱਠ ਨਾਲ ਇਹੋ ਸੰਯੋਗ ਕੀਤਾ ਵੀ ਅਸੀਂ ਅੱਗ ਨਹੀਂ ਲਾਉਣੀ। ਸਾਡੇ ਗੁਆਂਢੀ ਪਿੰਡ ਬਿਧੀਪੁਰ ਲਾਗੇ ਵੀ ਇਸੇ ਤਰ੍ਹਾਂ ਹੀ ਕਣਕ ਬੀਜੀ ਗਈ ਹੈ। ਇਸ ਨਾਲ ਮਤਲਬ ਸਾਨੂੰ ਬਹੁਤ ਹੀ ਉਤਸ਼ਾਹ ਮਿਲਦਾ ਹੈ। ਇੱਕ ਮੌਸਮ ਜਿਹੜਾ ਉਹਦੇ ਵਿੱਚ ਬਾਰਿਸ਼ ਨਹੀਂ ਆਉਂਦੀ, ਮੌਸਮ ਵਧੀਆ ਰਹਿੰਦਾ ਹੈ। ਦੋ ਹਜ਼ਾਰ ਉੱਨੀ ਵਿੱਚ ਸਰਦਾਰ ਚਾਨਣ ਸਿੰਘ ਲੜਕੇ ਹੋਣਾ ਦੋ ਕਿੱਲੇ ਬਿਜਾਈ ਕੀਤੀ ਸੀ, ਉਹਦੀ ਵੀਹ ਕੁਇੰਟਲ ਤੋਂ ਉੱਪਰ ਉੱਪਰ ਉਤਪਾਦਨ ਨਿਕਲਿਆ ਸੀ। ਵੀਹ 'ਚ ਫਿਰ ਇਹਨਾਂ ਸੱਤ ਕਿੱਲੇ ਬੀਜੇ, ਉਹਦਾ ਵੀ ਝਾੜ ਚੰਗਾ ਉੱਨੀ ਵੀਹ ਕੁਇੰਟਲ ਦੇ ਲਗਭਗ ਨਿਕਲਿਆ। ਬਾਕੀ ਵੀਹ ਦੇ ਵਿੱਚ ਤਕਰੀਬਨ ਚੌਦਾਂ ਪੰਦਰਾਂ ਕਿੱਲੇ ਬੀਜੇ, ਨਾਲ ਅਸੀਂ ਵੀ ਪੰਜ ਸੱਤ ਕਿੱਲੇ, ਤਕਰੀਬਨ ਪੰਜੀ ਕਿੱਲੇ ਬੀਜੇ। ਸਾਡੀ ਐਵਰੇਜ ਵੀ ਉੱਨੀ ਵੀਹ ਇੱਕੀ ਬਾਈ ਤੱਕ ਜਿਹੜੇ ਚੰਗੇ ਕਿੱਲੇ ਉਹਨਾਂ ਦੀ ਬਾਈ ਕੁਇੰਟਲ ਤੱਕ ਐਵਰੇਜ ਗਈ ਆ। ਬਿਜਾਈ ਤੋਂ ਤੂੰ ਹੈਪੀ ਸੀਡਰ ਅਸੀਂ ਕਿਰਾਏ ਤੇ ਬਜਾਵਾਂਗੇ ਤੇ ਅਠਾਈ ਸੌ ਪੱਚੀ ਸੌ ਰੁਪਈਆ ਦੇਵਾਂਗੇ ਘੱਟੋ ਘੱਟ। ਇਹ ਸਾਨੂੰ ਸਿਰਫ ਛੇ ਸੌ ਰੁਪਈਏ ਜੋ ਕਤਰ ਫੇਰਨ ਦਾ ਹੀ ਖਰਚਾ ਸਾਡਾ ਛੇ ਸੌ ਰੁਪਈਏ 'ਚ ਕਣਕ ਬੀਜੀ ਜਾਂਦੀ ਆ। ਇਹਦੋਂ ਸਸਤਾ ਕੰਮ ਹੋਰ ਕੋਈ ਨਹੀਂ ਲੱਭ ਸਕਦਾ ਸਾਨੂੰ। ਮਸ਼ੀਨ ਦੇ ਇੰਨੇ ਲੱਖ ਰੁਪਈਆ ਖਰਚਣ ਦੀ ਸਾਨੂੰ ਕੀ ਲੋੜ ਆ? ਜੇ ਅਸੀਂ ਪੰਜ ਛੇ ਸੌ ਰੁਪਈਏ 'ਚ ਕਣਕ ਬੀਜ ਸਕਦੇ, ਸਾਨੂੰ ਕੀ ਲੋੜ ਆ ਮਸ਼ੀਨੀ ਨੂੰ ਭਾਰੀ ਲੈਣ ਦੀ? ਜੇ ਸਾਡੇ ਪਿੰਡ ਦੀ ਕੋਈ ਆਊਗੀ, ਉਹਨੂੰ ਪੰਜੀ ਛੱਬੀ ਸੌ ਤਿੰਨ ਹਜ਼ਾਰ ਤੱਕ ਕਿਰਾਇਆ, ਤੇ ਸਾਨੂੰ ਲੋੜ ਕੀ ਇਹਨਾਂ ਦੇਣ ਦੀ? ਨਾਲੇ ਸਾਡਾ ਝਾੜ ਉਹਨਾਂ ਨਾਲੋਂ ਵੱਧ ਨਿਕਲਦਾ, ਤੂੜੀ ਸਾਡੀ ਵੱਧ ਬਣਨੀ ਆ। ਬੱਤੀ ਸਾਨੂੰ ਚਾਹੀਦੀ ਅੱਠ ਘੰਟੇ, ਭਾਵੇਂ ਇੱਕ ਦਿਨ ਛੱਡ ਕੇ ਮਿਲੇ। ਅੱਠ ਘੰਟੇ ਨਾਲ ਸਾਡਾ ਪਾਣੀ ਵਧੀਆ ਲੱਗਦਾ, ਕੋਈ ਦਸ ਮਰਲੇ ਕਨਾਲ ਵਿੱਚੋਂ ਰਹਿ ਨਹੀਂ ਜਾਂਦਾ। ਉਹ ਰਹਿ ਜੇ ਤੇ ਉਹਨੂੰ ਦੋਹਰਾ ਪਾਣੀ ਲੱਗਣ ਨਾਲ ਨੁਕਸਾਨ ਹੁੰਦਾ। ਇਸ ਲਈ ਸਾਡੀ ਬੇਨਤੀ ਆ, ਸਾਨੂੰ ਇੱਕ ਦਿਨ ਛੱਡ ਕੇ ਬੱਤੀ ਦੇਣ ਬਿਜਲੀ ਬੋਰਡ ਵਾਲੇ, ਅੱਠ ਘੰਟੇ ਘੱਟੋ ਘੱਟ ਬੱਤੀ, ਲਗਾਤਾਰ ਅੱਠ ਘੰਟੇ ਬੱਤੀ। ਜੇ ਕਿੱਲੇ ਚੋਂ ਦੋ ਕਨਾਲਾਂ ਥਾਂ ਰਹਿ ਜਾਂਦਾ, ਬਚ ਜਾਂਦਾ, ਉਹਨੂੰ ਕੱਲ੍ਹ ਦੁਬਾਰਾ ਪਾਣੀ ਲੱਗੂਗਾ ਤੇ ਜਿਹੜਾ ਪਿਛਲੇ ਛੇ ਕਨਾਲਾਂ ਦਾ ਬੀਜ ਦਿੱਤਾ ਵਾ ਨਾ, ਉਹਦੇ ਤੇ ਨੁਕਸਾਨ ਹੋ ਸਕਦਾ, ਬੀਜ ਗਲ ਸਕਦਾ ਵਾ ਥੋੜ੍ਹਾ, ਉਹਦੇ ਵਿੱਚ ਮਤਲਬ ਝਾੜ 'ਚ ਫਰਕ ਪੈ ਸਕਦਾ, ਦਾਣੇ ਸੁੱਕ ਵੀ ਸਕਦੇ ਆ, ਕਮਜ਼ੋਰ ਵੀ ਹੋ ਸਕਦੇ ਆ।
ਮੈਂ ਪਿੰਡ ਬੜੋਇਆਂ ਦਾ ਰਹਿਣ ਵਾਲਾ ਹਾਂ। ਮੇਰਾ ਨਾਮ ਬਲਵਿੰਦਰ ਸਿੰਘ ਹੈ। ਇਸ ਤਰੀਕੇ ਦੇ ਨਾਲ ਜ਼ਿਮੀਂਦਾਰ ਦਾ ਬਹੁਤ ਹੀ ਜ਼ਿਆਦਾ ਫਾਇਦਾ ਹੈ। ਅਸੀਂ ਅੱਜ ਤੋਂ ਲਗਭਗ ਕੋਈ ਤਿੰਨ ਚਾਰ ਸਾਲ ਪਹਿਲਾਂ ਕਣਕ ਥੋੜ੍ਹੀ ਬੀਜ ਕੇ ਦੇਖੀ ਸੀਗੀ ਕਿ ਸਾਨੂੰ ਇਹ ਬਹੁਤ ਵਧੀਆ ਰਿਜ਼ਲਟ ਨਿਕਲਿਆ ਇਹਦਾ। ਜਿਹੜੀਆਂ ਪੈਲੀਆਂ ਅਸੀਂ ਵਾਹ ਕੇ ਬੀਜਦੇ ਹਾਂ, ਉਹਦਾ ਝਾੜ ਘੱਟ ਜਾਂਦਾ ਹੈ। ਜਿਹੜੀ ਕਣਕ ਆਪਾਂ ਇਸ ਤਰ੍ਹਾਂ ਕਟਰ ਨਾਲ ਬੀਜਦੇ ਹਾਂ ਵਾਹੁਣ ਤੋਂ ਬਿਨਾਂ, ਉਹ ਆਪਾਂ ਅੱਗ ਵੀ ਨਹੀਂ ਲਾਉਂਦੇ ਹੈਗੇ, ਇਹਦਾ ਝਾੜ ਬਹੁਤ ਵਧੀਆ ਨਿਕਲਦਾ ਹੈ। ਇਹਦੇ ਨਾਲ ਕਿਸਾਨ ਨੂੰ ਖੇਤ ਵਾਹੁਣ ਦੀ ਲੋੜ ਨਹੀਂ ਪੈਂਦੀ ਹੈਗੀ। ਇਹਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਹੈ। ਸਾਨੂੰ ਅੱਗ ਲਾਉਣ ਦੀ ਲੋੜ ਨਹੀਂ ਪੈਂਦੀ ਹੈਗੀ। ਇਹ ਨਾਲ ਪ੍ਰਦੂਸ਼ਣ ਦਾ ਵੀ ਕੋਈ ਖਤਰਾ ਨਹੀਂ ਰਹਿੰਦਾ ਹੈ। ਉਹ ਤਕਨੀਕ ਇਹ ਬਹੁਤ ਵਧੀਆ ਹੈ। ਅਸੀਂ ਕਿਸਾਨ ਭਰਾਵਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਤਕਨੀਕ ਸਾਰੇ ਹੀ ਅਪਣਾਓ। ਕਿਸਾਨ ਦੀ ਬਹੁਤ ਜ਼ਿਆਦਾ ਬਚਤ ਹੈ। ਇਹਦੇ ਨਾਲ ਸਿਰਫ ਛੇ ਸੌ ਰੁਪਈਏ ਦੇ ਵਿੱਚ ਹੀ ਸਾਨੂੰ ਕਣਕ ਦੀ ਬਿਜਾਈ ਹੋ ਜਾਂਦੀ ਹੈ। ਉਹਦਾ ਝਾੜ ਬਹੁਤ ਵਧੀਆ ਨਿਕਲਦਾ ਹੈ। ਝੋਨਾ ਕੱਟਣ ਤੋਂ ਲਗਭਗ ਇੱਕ ਹਫ਼ਤਾ ਬਾਅਦ ਵਿੱਚ ਅਸੀਂ ਆਪਣੇ ਖੇਤ ਦੇ ਵਿੱਚ ਪੰਜਾਹ ਕਿਲੋ ਕਣਕ ਔਰ ਇੱਕ ਡਾਇਆ ਦਾ ਬੋਰਾ ਪਾ ਦਿੰਦੇ ਹਾਂ ਔਰ ਉਸ ਤੋਂ ਬਾਅਦ ਆਪਾਂ ਕਟਰ ਫਰਾ ਦਿੰਦੇ ਹਾਂ। ਕਟਰ ਫਰਾਉਣ ਤੋਂ ਬਾਅਦ ਆਪਾਂ ਪਤਲਾ ਪਤਲਾ ਖੇਤ ਨੂੰ ਪਾਣੀ ਲਾ ਦਿੰਦੇ ਹਾਂ। ਇੱਕ ਹਫ਼ਤੇ ਬਾਅਦ ਕਣਕ ਸਾਡੀ ਉੱਗ ਪੈਂਦੀ ਹੈ। ਦੂਜੀ ਕਣਕਾਂ ਦੀ ਤਰ੍ਹਾਂ ਆਪਾਂ ਮੁੜ ਕੇ ਬਾਅਦ ਖਾਦ ਪਾਉਂਦੇ ਹਾਂ, ਜੋ ਪਾਣੀ ਲਾਉਂਦੇ ਹਾਂ, ਬਸ ਉਵੇਂ ਚੱਲਦਾ ਹੈ। ਖੇਤਾਂ ਸਾਡਿਆਂ ਦੇ ਵਿੱਚ ਕਾਫੀ ਬਹੁਤ ਘੱਟ ਹੁੰਦਾ ਹੈ। ਦਵਾਈ ਬੇਸ਼ੱਕ ਕੋਈ ਪਾਵੇ, ਬੇਸ਼ੱਕ ਨਾ ਪਾਵੇ, ਆਪਣੀ ਮਰਜ਼ੀ ਹੈ। ਉਹ ਤਕਨੀਕ ਬਹੁਤ ਵਧੀਆ ਹੈ। ਅਸੀਂ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਇਹੀ ਤਕਨੀਕ ਤਕਨੀਕ ਜਿਹੜੀ ਅਪਣਾਓ। ਸਾਨੂੰ ਇਹ ਬੀਜਦਿਆਂ ਨੂੰ ਚਾਰ ਸਾਲ ਹੋ ਗਏ ਆ, ਸਾਨੂੰ ਕਦੀ ਮੁਸ਼ਕਲ ਕੋਈ ਨਹੀਂ ਆਈ ਹੈ। ਸਾਡੇ ਵੱਲ ਵੇਖ ਕੇ ਸਾਡੇ ਗੁਆਂਢ ਦੇ ਪਿੰਡ ਜਿਹੜੇ ਆ, ਬਿਧੀਪੁਰ, ਮੂਲਿਆਂਵਾਲ, ਚੌਧਰਪੁਰ, ਜਫਰਵਾਲ, ਛੋਟੇਪੁਰ ਤੱਕ ਲੋਕ ਇੱਦਾਂ ਬੀਜ ਰਹੇ ਹਨ। ਕਣਕ ਇਹ ਡਿੱਗਦੀ ਨਹੀਂ ਹੈ, ਜਿੰਨੇ ਮਰਜ਼ੀ ਪਾਣੀ ਲਾਓ, ਥੱਲੇ ਪੈਲੀ ਗਲਦੀ ਵੀ ਨਹੀਂ ਹੈ ਜਾਂ ਡੂੰਘੀ ਜਾਂਦੀ ਹੈ ਔਰ ਝਾੜ ਇਹਦਾ ਬਹੁਤ ਵਧੀਆ ਨਿਕਲਦਾ ਹੈ।
ਮੈਂ ਗੁਰਨਾਮ ਸਿੰਘ ਸਨ of Gurmel Singh, ਪਿੰਡ ਬੜੋਏ ਤੋਂ ਬੋਲ ਰਿਹਾ, ਜ਼ਿਲ੍ਹਾ ਗੁਰਦਾਸਪੁਰ। ਅਸੀਂ ਜਿਹੜੀ ਇਹ ਕਣਕ ਦੀ ਪੈਦਾਵਾਰ ਕੀਤੀ ਆ, ਇਹ ਮਿਕਸਚਰ ਨਾਲੋਂ ਵੀਹ ਵੀਹ ਗੁਣਾ ਚੰਗੀ।
ਇਹ ਕੰਬਾਈਨ ਨਾਲ ਵੱਢ ਕੇ ਜਦੋਂ ਕਣਕ ਦਾ ਬਿਜਾਣ ਦਾ ਟਾਈਮ ਆਉਂਦਾ, ਉਦੋਂ ਕਟਰ ਫਿਰਾ ਦਈਦਾ। ਪਹਿਲਾਂ ਬੀਜ ਦੇ ਲਈਦਾ, ਬਾਅਦ 'ਚ ਕਟਰ ਫੇਰੀ, ਕਟਰ ਫੇਰ ਕੇ ਪਾਣੀ ਲਾ ਦਈਦਾ। ਕਣਕ ਜਿਹੜੀ ਅੱਠ ਦਸ ਦਿਨ ਦੇ ਵਿੱਚ ਉਹ ਖਲੋਂਦੀ ਹੈ। ਇਹਦੇ ਫਾਇਦੇ ਬਹੁਤ ਆ, ਕੋਈ ਨੁਕਸਾਨ ਨਹੀਂ ਇਹਦਾ ਹੈਗਾ। ਇਹਦਾ ਖਰਚਾ ਜਿਹੜਾ ਪੰਜ ਛੇ ਸੌ ਰੁਪਈਆ ਟੋਟਲ, ਛੇ ਸੌ ਵਿੱਚੋਂ ਜੇ ਅਸੀਂ ਆਪਣੇ ਟਰੈਕਟਰ ਦਾ ਡੀਜ਼ਲ ਵੀ ਵਰਤਨੇ ਆ, ਉਹ ਵੀ ਤਿੰਨ ਸੌ ਦਸ ਨੂੰ ਪਾਉਣਾ ਪੈਂਦਾ। ਇਹ ਤਿੰਨ ਸੌ ਕਣਕ ਵਿੱਚ, ਤਿੰਨ ਸੌ ਰੁਪਈਏ ਵਿੱਚ ਕਣਕ ਬੀਜੀ ਜਾਂਦੀ ਅਸਲ ਵਿੱਚ। ਇਹ ਇਹ ਫਿਰ ਕਣਕ ਨਾ ਇਹਦਾ ਕੋਈ ਡਿੱਗਣ ਦਾ ਡਰ, ਨਾ ਇਹਨੂੰ ਕੋਈ ਮੋਚਰ ਇਹਦਾ ਜਾਣ ਦਾ ਡਰ। ਜਿੰਨਾ ਦਿਨਾਂ ਵਿੱਚ ਮਾਰਚ ਅਪ੍ਰੈਲ ਜਦੋਂ ਆਉਂਦਾ, ਉਦੋਂ ਗਰਮੀ ਪੈਂਦੀ ਆ, ਇਹ ਕਣਕ ਸਿੱਲ ਥੱਲਿਓਂ ਨਹੀਂ ਛੱਡਦੀ। ਸਿੱਲ ਨਾ ਛੱਡਣ ਕਣਕ ਇਹਦਾ ਦਾਣਾ ਜਿਹੜਾ ਝਾੜ ਵਧੀਆ ਨਿਕਲਦਾ। ਝਾੜ ਜਿਹੜਾ ਵੀਹ ਬਾਈ ਕੁਇੰਟਲ ਇਹਦੀ, ਜੇ ਦੂਜਿਆਂ ਦਾ ਕੁਦਰਤੀ ਤੌਰ ਤੇ ਝਾੜ ਚੌਦਾਂ ਨਿਕਲਿਆ, ਇਹਦਾ ਵੀਹ ਨਿਕਲੂਗਾ। ਅਸੀਂ ਆਪਣੀ ਜਿਹੜੀ ਉਹ ਪੰਜ ਕਿੱਲੇ ਜਿਹੜੇ ਉਹ ਪੰਜ ਦੇ ਪੰਜ ਹੀ ਇਦਾਂ ਬੀਜਿਆ, ਨਾ ਕੋਈ ਅੱਗ ਲਾਈ, ਨਾ ਕੋਈ ਹੋਰ ਕੋਈ ਇੱਥੇ ਖਰਚਾ ਆਇਆ ਸਾਡਾ। ਸਾਨੂੰ ਬੀਜਦਿਆਂ ਕੋਈ ਅਸੀਂ ਵੀ ਦੋ ਹਜ਼ਾਰ ਵੀਹ 'ਚ ਬੀਜਣ ਡੇ ਆ, ਇਹਨਾਂ ਵੱਲ ਵੇਖ ਕੇ ਅਸੀਂ ਵੀ ਉਦੋਂ ਦੀ ਸਾਰਾ ਤਕਰੀਬਨ ਪਿੰਡ ਇਦਾਂ ਹੀ ਬੀਜਣ, ਇੱਕ ਪਿੰਡ ਨਹੀਂ ਆ। ਐਰਕਾ ਅਸੀਂ ਆਪਣੇ ਰਿਸ਼ਤੇਦਾਰਾਂ ਦੀ ਵੀ ਕਣਕ ਇਦਾਂ ਹੀ ਬਿਜਾਈ ਆ। ਇਹ ਨਹੀਂ ਵੀ ਉਹ ਉਹ ਇੱਥੋਂ ਵੇਖ ਕੇ ਗਏ, ਉਹਨਾਂ ਕਿਹਾ ਅਸੀਂ ਵੀ ਇਦਾਂ ਹੀ ਬੀਜਣੀ ਆ। ਉਹਨਾਂ ਵੀ ਟੋਟਲ ਤੀਹ ਪੈਂਤੀ ਕਿੱਲੇ ਇਦਾਂ ਹੀ ਬੀਜੇ ਉਹਨਾਂ ਨੇ ਵੀ, ਇੱਕ ਸੌ ਸਤਾਸੀ ਤੇ ਤੀਹ ਛਿਆਸੀ ਜ਼ਿਆਦਾ ਬੀਜੀ ਕਣਕ।
ਪਿੰਡ ਬੜੋਇਆਂ ਦੇ ਆਸਾ ਸਿੰਘ ਮੇਰਾ ਨਾਮ ਆ। ਪੰਜ ਛੇ ਸੌ ਰੁਪਇਆ, ਚਾਰ ਸੌ ਮਤਲਬ ਵੀ ਖਰਚਾ ਆਉਂਦਾ ਵਾ।
ਅੱਗ ਨਹੀਂ ਲਾਉਣੀ।
ਅੱਗ ਨਹੀਂ ਗੇ ਲਾਉਂਦੇ। ਅੱਗ ਜਿਹੜੀ ਆ, ਅੱਗ ਸਾਡੇ ਪਿੰਡ ਕਿਸੇ ਨੇ ਨਹੀਂ ਐਰਕਾ ਲਾਈ, ਪਰ ਉਹਨੂੰ ਵੀ ਨਹੀਂ ਲਾਈ। ਪਰ ਐਰਕਾ ਤੇ ਬਿਲਕੁਲ ਹੀ ਅੱਸੀ ਨੱਬੇ ਪਰਸੈਂਟ ਜਿਹੜੀ ਆ ਕਟਰ ਫੇਰ ਕੇ ਕਣਕ ਬੀਜੀ ਗਈ ਆ। ਗੁਰਦਾ ਸਾਹਿਬ, ਅਸੀਂ ਅਨਾਊਂਸਮੈਂਟ ਕੀਤੀ ਸੀ ਵੀ ਕਿਸੇ ਨੇ ਅੱਗ ਨਹੀਂ ਲਾਉਣੀ ਤੇ ਬਿਜਾਈ ਜਿਹੜੀ ਆ ਇਦਾਂ ਹੀ ਬੀਜੋ ਕਟਰ ਫੇਰ ਕੇ।
ਝੋਨੇ ਦੀ ਪਰਾਲੀ ਦਾ ਇਹ ਨਿਵੇਕਲਾ ਉਪਰਾਲਾ ਇਸ ਪਿੰਡ ਦੇ ਕਿਸਾਨਾਂ ਨੇ ਕੀਤਾ ਹੈ ਤੇ ਇਸ ਪਿੰਡ ਨੇ ਹੀ ਨਹੀਂ, ਬਾਕੀ ਦੇ ਪਿੰਡਾਂ ਦੇ ਲਾਗਲੇ ਕਿਸਾਨਾਂ ਨੇ ਵੀ ਇਸ ਵਿਧੀ ਨੂੰ ਅਪਣਾਉਣ ਦੀ ਕੋਸ਼ਿਸ਼ ਕੀਤੀ ਔਰ ਕਰ ਵੀ ਰਹੇ ਨੇ। ਅਜਿਹੀਆਂ ਲੋੜਾਂ, ਅਜਿਹੀਆਂ ਆਸਾਂ ਜਦੋਂ ਜਾਗਦੀਆਂ ਨੇ ਤੇ ਫਿਰ ਪਰਾਲੀ ਨੂੰ ਸੰਭਾਲਣ ਦੇ ਰਸਤੇ ਜਿਹੜੇ ਨੇ ਉਹ ਸਾਜ਼ਗਾਰ ਹੋ ਜਾਂਦੇ ਨੇ। ਅੱਜ ਜ਼ਰੂਰਤ ਹੈ ਕਿ ਆਪਾਂ ਅੱਗੇ ਵਧੀਏ ਤੇ ਅਜਿਹੀਆਂ ਉਪਰਾਲਿਆਂ ਨੂੰ ਇਕੱਠੇ ਮਿਲ ਕੇ ਕਰੀਏ ਤਾਂ ਕਿ ਪਿੰਡ ਦਾ ਨਾਮ ਵੀ ਹੋਵੇ ਤੇ ਪਿੰਡ ਦੇ ਵਾਤਾਵਰਨ ਨੂੰ ਵੀ ਆਪਾਂ ਸਾਫ਼ ਸੁਥਰਾ ਰੱਖ ਸਕੀਏ। ਬਹੁਤ ਬਹੁਤ ਮਿਹਰਬਾਨੀ ਜੀ।